ਮਾਤਾ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸੁਖਵਿੰਦਰ।
ਕਿਹੜਾ ਪਿੰਡ ਹੈ ਜੀ?
ਚੰਬਾ।
ਕੀ ਗੱਲਬਾਤ ਹੋਈ ਜਿਹੜੇ ਤੁਹਾਡੇ ਬੇਟਿਆਂ ਨੂੰ ਗੋਲੀਆਂ ਮਾਰੀਆਂ ਗਈਆਂ?
ਮੇਰੇ ਪੁੱਤ ਨੂੰ ਇੱਕ ਨੂੰ ਗੋਲੀ ਮਾਰ ਕੇ ਹੀ ਮਾਰਤਾ, ਦੂਜੇ ਨੂੰ ਵੀ ਮਾਰ ਕੇ ਅੰਦਰ ਸੁੱਟ ਦੇਣਾ। ਉਹ ਹਸਪਤਾਲ ਦਾਖਲ ਕੀਤਾ ਤੇ ਇਹਨਾਂ ਦਾ ਮੈਨੂੰ ਅਜੇ ਵੀ ਖਤਰਾ ਹੀ ਖਤਰਾ।
ਕਿਹੜੀ ਗੱਲ ਤੋਂ ਗੋਲੀਆਂ ਮਾਰੀਆਂ ਗਈਆਂ?
ਕੀ ਦੱਸਾਂ ਗਾੜੀ।
ਉਤਰੇ ਤੁਰੇ ਜਾਂਦੇ ਨੂੰ ਮਾਰ।
ਇਹ ਉੱਦਾਂ ਹੀ ਮੰਡ ਨੂੰ ਜਾਂਦੇ ਸੀ, ਮੰਡ ਨੂੰ ਜਾਂਦੇ ਗੋਲੀਆਂ ਮਾਰਤੀਆਂ ਨੇ।
ਕਣਕ ਬੀਜਣ ਤੁਰੇ ਜਾਂਦੇ।
ਮੰਡ ਨੂੰ ਤੁਰੇ ਜਾਂਦੇ ਨੇ, ਗੋਲੀਆਂ ਮਾਰਤੀਆਂ। ਇਹਦੇ ਕੋਲ ਕੁਛ ਵੀ ਨਹੀਂ ਹੈਗਾ। ਇਹ ਪਿੰਡ ਵੀ ਦੱਸ ਸਕਦਾ ਵੀ ਕੋ ਹੈਗਾ ਹੀ ਇਹਦੇ ਕੋਲ।
ਇਹਦਾ ਨੌਜਵਾਨ ਦਾ ਕੀ ਨਾਂ ਸੀ ਤੇ ਕਿੰਨੀ ਕੁ ਉਮਰ ਸੀ?
ਨਾ ਇਹਦਾ ਸ਼ਮਸ਼ੇਰ, 24 ਸਾਲ ਦੀ।
ਤੇ ਦੂਜੇ ਦੀ?
ਦੂਜੇ ਦੀ।
ਦੂਜੇ ਦਾ ਕੀ ਨਾਂ ਸੀ?
26 ਸਾਲ।
26 ਕੁ ਸਾਲ ਦੀ ਉਹਦੀ, ਦਵਿੰਦਰ ਸਿੰਘ।
ਮਾਤਾ ਜੀ, ਕੀ ਮੰਗ ਕਰਦੇ ਜੀ?
ਇਨਸਾਫ ਮਿਲਣਾ ਚਾਹੀਦਾ ਸਾਨੂੰ।
ਇਹਨਾਂ ਦਾ ਹੁਣ ਇਹਨਾਂ ਦਾ ਮੈਨੂੰ ਅਜੇ ਵੀ ਖਤਰਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਨਦੀਪ ਕੌਰ।
ਇਹ ਜਿਨ੍ਹਾਂ ਦੀ deth ਹੋਈ ਹੈ, ਤੁਹਾਡੇ ਕੀ ਲੱਗਦੇ ਆ?
ਇਹ ਮੇਰੇ ਦੇਵਰ ਆ।
ਤੇ ਜਿਹੜੇ ਜ਼ਖਮੀ ਹੋਏ ਤੁਹਾਡੇ?
ਉਹ ਮੇਰੇ ਪਤੀ ਆ।
ਕੀ ਗੱਲਬਾਤ ਹੋਈ, ਕਿਉਂ ਗੋਲੀਆਂ ਮਾਰੀਆਂ ਗਈਆਂ?
ਇਹਨਾਂ ਦੇ ਆਪਸੀ ਰੰਜਿਸ਼ ਤੋਂ ਹੀ, ਪਿੱਛੇ ਉਹਨਾਂ ਦੀ ਲਾਗ ਡਾਟ ਸੀਗੀ ਤੇ ਉਹਦੇ ਚੱਲਦੇ ਹੀ ਇਹਨਾਂ ਦੀ ਆਪਸੀ ਰੰਜਿਸ਼ 'ਚ ਇਹਨਾਂ ਨੇ ਇਹਨਾਂ ਨੂੰ ਮਾਰਿਆ ਵਾ। ਅੱਗੇ ਵੀ ਮੇਰੇ ਘਰ ਵਾਲੇ ਦੇ ਸੱਟਾਂ ਲਾਈਆਂ ਸੀ, ਇਹਨਾਂ ਦੇ ਵੀ ਲਾਈਆਂ ਸੀਗੀਆਂ। ਉਦੋਂ ਅਸੀਂ ਇਹਨਾਂ ਨੂੰ ਪਰਚਾ ਦਰਜ ਕਰਾਇਆ, ਉਦੋਂ ਝੂਠਾ ਸਾਡੇ ਤੇ ਹੀ ਪਰਚਾ ਹੋ ਗਿਆ। ਉਹਨਾਂ ਨੇ ਉਦੋਂ ਸਾਡੀ ਸੁਣਵਾਈ ਨਹੀਂ ਕੀਤੀ। ਮੈਂ ਮਹੀਨਾ ਇੱਕ ਹਸਪੀਟਲ ਰੁਲਦੀ ਰਹੀ, ਥਾਣੇ ਰੁਲਦੀ ਰਹੀ ਨਿਆਣੇ ਲੈ ਕੇ। ਉਹਨਾਂ ਨੇ ਬੰਦੇ ਨਹੀਂ ਫੜੇ ਤੇ ਹੁਣ 3-4 ਦਿਨ ਹੋ ਗਏ ਬੋਡੀ ਨੂੰ ਪਈ ਨੂੰ ਤੇ ਉਹਨਾਂ ਨੇ ਪਰਚਾ ਕੱਟਤਾ ਵਾ, ਪਰ ਲੇਕਿਨ ਅਜੇ ਤੱਕ ਬੰਦੇ ਨਹੀਂ ਕੋਈ ਫੜੇ ਗਏ।
3-4 ਦਿਨ ਹੋ ਗਏ ਬੋਡੀ ਪਈ ਨੂੰ ਘਰ ਵਿੱਚ, ਪਰ police ਪ੍ਰਸ਼ਾਸਨ ਵੱਲੋਂ ਮੌਕਾ ਦੇਖਿਆ ਗਿਆ ਘਰੇ ਆ ਕੇ?
ਹਾਂਜੀ। ਉਹ ਹਾਂਜੀ, ਉਹ ਆਏ ਸੀਗੇ, ਉਹਨਾਂ ਨੇ ਵੇਖਿਆ ਆਣ ਕੇ। ਉਹ ਕਹੀ ਜਾਂਦੇ ਅਸੀਂ ਕਰਾਂਗੇ ਕਰਾਂਗੇ, ਅੱਗੇ ਵੀ ਇੱਦਾਂ ਕਹਿੰਦੇ ਸੀ ਕਰਾਂਗੇ ਕਰਾਂਗੇ। ਉਦੋਂ ਵੀ ਇਹਨਾਂ ਨੇ ਨਹੀਂ ਫੜਿਆ। ਜੇ ਉਦੋਂ ਫੜਿਆ ਹੁੰਦਾ ਤੇ ਅੱਜ ਆਹ ਕੰਮ ਨਾ ਬਣਦਾ।
ਬੋਡੀ ਦਾ ਸੰਸਕਾਰ ਕਿਸ ਗੱਲ ਤੋਂ ਨਹੀਂ ਕਰ ਰਹੇ ਉਹਨੇ?
ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਚਿਰ ਤੱਕ ਅਸੀਂ ਬੋਡੀ ਦਾ ਸੰਸਕਾਰ ਨਹੀਂ ਕਰਨਾ।
ਦੱਸਿਆ ਜਾ ਰਿਹਾ ਅਜੇ ਵੀ ਤੁਹਾਨੂੰ ਧਮਕੀਆਂ ਆ ਰਹੀਆਂ?
ਹਾਂਜੀ।
ਕੀ ਮੰਗ ਕਰਦੇ ਜੀ?
ਉਹ ਕਹਿੰਦੇ ਵੀ ਮੈਂ ਹੁਣ ਤੇਰੇ ਘਰ ਵਾਲੇ, ਉਹਨੂੰ ਕਹਿੰਦੇ ਤੁਹਾਡੇ ਘਰ ਵਾਲੇ ਨੂੰ ਵੀ ਹੁਣ ਮਾਰਨਾ, ਜਿੱਦਾਂ ਇਹਨੂੰ ਮਾਰਿਆ। ਉਹਨੂੰ ਵੀ ਖਤਰਾ, ਮੇਰੇ ਸਾਰੇ ਪਰਿਵਾਰ ਨੂੰ ਖਤਰਾ ਉਹਨਾਂ ਤੋਂ।
ਤੇ ਜੇਕਰ ਫਿਰ ਤੁਹਾਡਾ ਕੋਈ ਨੁਕਸਾਨ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਇਹਦਾ?
ਇਹਦੀ ਜ਼ਿੰਮੇਵਾਰ ਹੋਊਗੀ ਸਰਕਾਰ।
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮਹਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਚੰਬਾ ਕਲਾਂ ਜੀ।
ਇਹ ਜਿੱਥੇ ਨੌਜਵਾਨਾਂ ਦੀ ਗੋਲੀ ਚੱਲ ਕੇ ਇੱਕ ਦੀ ਮੌਤ ਹੋਈ, ਇੱਕ ਜ਼ਖਮੀ ਹੈ, ਤੁਸੀਂ ਮੌਕੇ ਤੇ ਮੌਜੂਦ ਸੀ, ਕੀ ਗੱਲਬਾਤ ਹੋਈ ਸਰ?
ਇਹ ਜ਼ਮੀਨ ਦਾ ਥੋੜਾ ਜਿਹਾ ਝਗੜਾ ਸੀ, ਝਗੜੇ ਤੋਂ ਲੈ ਕੇ ਤੇ ਮੌਕੇ ਤੇ ਮੈਂ ਜਦ ਗੋਲੀ ਚਲਾਈ ਇਹਨਾਂ। ਹਾਂਜੀ।
ਕਿੰਨਾਂ ਵੱਲੋਂ ਗੋਲੀ ਚਲਾਈ ਗਈ?
ਇਹ ਗੋਲੀ ਚਲਾਈ ਨਿਸ਼ਾਨ ਸਿੰਘ ਨੇ ਤੇ ਕਾਹ ਸਿੰਘ ਨੇ। ਇਹਨਾਂ ਦੋਨਾਂ ਨੇ ਗੋਲੀ ਚਲਾਈ ਤੇ ਤੀਜੇ ਦੇ ਨਾਲ ਰਫਲ ਹੈਗੀ ਇੱਕ ਦੇ ਤੇ ਉਹਨੇ ਨਹੀਂ ਅਜੇ ਚਲਾਈ। ਤੇ ਬਾਕੀ ਜਿਹੜੇ ਬੰਦੇ ਸੀ ਛੋਟੇ ਵਾਲੇ ਸੀ ਇਹਨਾਂ ਦੇ ਨਾਲ ਤੇ ਦਾਤਰਾਂ ਵਾਲੇ।
ਜਿਹੜੇ ਨੌਜਵਾਨ ਦੀ ਮੌਤ ਹੋਈ, ਇਹਦਾ ਕੀ ਨਾਮ?
ਇਹਦਾ ਨਾਮ ਸ਼ਮਸ਼ੇਰ ਸਿੰਘ।
ਤੇ ਜਿਹੜਾ ਜ਼ਖਮੀ ਆ?
ਉਹਦਾ ਨਾਮ ਦਵਿੰਦਰ ਸਿੰਘ।
ਤੇ police ਆਈ ਮੌਕਾ ਵੇਖਣ?
police ਆਈ ਮੌਕਾ ਵੇਖਣ, ਰਾਤ ਨੂੰ ਉੱਥੇ ਹੀ ਮੈਂ ਉਦੋਂ ਮੌਕਾ ਵੇਖਣ ਆਈ। ਹਾਂਜੀ।
ਕੀ ਕਾਰਵਾਈ ਕੀਤੀ ਹੁਣ ਤੱਕ ਕੋਈ ਪ੍ਰਸ਼ਾਸਨ ਨੇ?
ਨਹੀਂ, ਅਜੇ ਤਾਈਂ ਕਾਰਵਾਈ ਕੋਈ ਨਹੀਂ ਕੀਤੀ। ਹਾਂਜੀ।
ਕਿੰਨੇ ਦਿਨ ਹੋ ਗਏ deth ਹੋਈ ਨੂੰ ਨੌਜਵਾਨ ਦੀ?
ਇਹ ਪਰਸੋਂ ਦੀ ਹੋਈ ਆ, ਪਰਸੋਂ ਸ਼ਾਮਾਂ।
ਪਹਿਲਾਂ ਵੀ ਲੜਾਈ ਪਰਸੋਂ ਜੀ ਪਹਿਲੇ ਪਰਚੇ ਹੋਏ।
ਹਾਂ ਹਾਂ, ਪਹਿਲੇ
police ਵੱਲੋਂ ਪਰਚਾ ਦਰਜ ਕੀਤਾ ਗਿਆ, ਕੋਈ ਗ੍ਰਿਫਤਾਰ ਕੀਤਾ ਬੰਦਾ?
ਇਹ ਗ੍ਰਿਫਤਾਰ ਅਜੇ ਤਾਂ ਨਹੀਂ ਕੋਈ ਕੀਤਾ ਤੇ ਪਰਚਾ ਦਰਜ ਕੀਤਾ ਵਾ, ਬੰਦਾ ਨਹੀਂ ਕੋਈ ਗ੍ਰਿਫਤਾਰ ਕੀਤਾ।
ਹੁਣ ਨੌਜਵਾਨ ਦਾ ਸੰਸਕਾਰ ਨਹੀਂ ਹਾਲੇ ਤੱਕ ਕੀਤਾ ਗਿਆ, ਕੀ ਮੰਗ ਕਰਦੇ ਜੀ?
ਇਹੋ ਮੰਗ ਕਰਦੇ ਹਾਂ ਕਿ ਜੇ ਉਹ ਬੰਦੇ ਫੜੇ ਜਾਣ ਤੇ ਅਸੀਂ ਸਤਿਕਾਰ ਕਰ ਦਾਂਗੇ। ਹਾਂਜੀ, ਤੇ ਨਹੀਂ ਤੇ ਅਸੀਂ ਉਹਨਾਂ ਚਿਰ ਰੱਖਾਂਗੇ।
ਨਹੀਂ ਤਾਂ ਨਹੀਂ ਰੱਖਾਂ ਅਸੀਂ ਥਾਣੇ ਦੇ ਬੂਹੇ ਖੜੀ ਆਵਾਂਗੇ।
ਹਾਂਜੀ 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 ਹਾਂਜੀ।
ਹੋਰ ਤੋਂ ਕੋਈ ਨਹੀਂ, ਥਾਣੇ ਦੇ ਬੂਹੇ ਖੜੀ।
ਹਾਂਜੀ, ਕੀ ਨਾਂ ਜੀ?
ਮੇਰਾ ਸਵਿੰਦਰ ਸਿੰਘ ਜੀ, ਸਰਪੰਚ ਚੰਬਾ ਕਲਾਂ।
ਮੌਜੂਦਾ ਸਰਪੰਚ ਜੀ।
ਹਾਂਜੀ, ਮੌਜੂਦਾ ਸਰਪੰਚ ਹੈ ਜੀ।
ਕੀ ਕਹਿਣਾ ਚਾਹੋਗੇ, ਪਿੰਡ ਦਾ ਨੌਜਵਾਨ ਦਾ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ?
ਗੋਲੀ ਤੇ ਥੋੜ੍ਹਾ ਜਿਹਾ ਇਹਨਾਂ ਦਾ ਜ਼ਮੀਨੀ ਦਾ ਵਿਵਾਦ ਸੀ ਹੀ ਤੇ ਅਸੀਂ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ, ਹਫ਼ਤਾ ਲਾਇਆ ਸੀ ਰਾਜੀਨਾਮਾ ਵੀ ਕਰਾਉਣ ਨੂੰ, ਪਰ ਹਾਲਾਤ ਹੀ ਇਹੋ ਜਿਹੇ ਬਣ ਗਏ, ਦੋਵੇਂ ਜਾ ਕੇ ਤੋਂ ਭਿੜ ਗਏ ਜਦੋਂ ਤੇ ਕਿਸਾਨ ਹੋ ਗਏ, ਗੋਲੀ ਚੱਲ ਗਈ ਤੇ ਸ਼ਮਸ਼ੇਰ ਸਿੰਘ ਵਿਚਾਰਾ ਉਹਦੇ ਮੌਤ ਹੋ ਗਈ ਆ, ਦਵਿੰਦਰ ਸਿੰਘ ਹਸਪਤਾਲ ਜ਼ਖਮੀ ਆ, ਉਹਦੇ ਵੀ ਗੋਲੀ ਲੱਗੀ ਹੋਈ ਹੈ।
ਪਰਿਵਾਰ ਦੀ ਮੰਗ ਹੈ ਵੀ ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ, ਤਾਂ ਤੁਹਾਡਾ ਪੰਚਾਇਤ ਵੱਲੋਂ ਕੀ ਸਾਥ ਹੋਊਗਾ ਜੀ?
ਚਲੋ ਕੋਈ ਨਹੀਂ, ਅਸੀਂ ਤੇ ਨਾਲ ਇਹਨਾਂ ਪਰਿਵਾਰ ਦੇ ਨਾਲ ਅਸੀਂ ਸਾਥ ਦੇਣਾ, police ਨੂੰ ਕਹਿੰਦੇ ਵੀ ਬੰਦੇ ਟਰੇਸ ਕਰੋ ਨਹੀਂ ਹੈ ਨਾ। ਸੰਸਕਾਰ ਵੀ ਅਸੀਂ ਚਾਹੁੰਦੇ ਵੀ ਚਲੋ ਕਰੀਏ ਆਪਾਂ ਰਲ ਮਿਲ ਕੇ ਜਿਤਨਾ ਵੀ ਹੈ ਨਾ, ਬਾਕੀ ਅਸੀਂ ਪਰਿਵਾਰ ਦੇ ਨਾਲ ਜੋ ਪਰਿਵਾਰ ਦਾ ਕੰਮ ਹੈ।
ਹੈਲੋ।
ਜੈਨ ਸਰ,
ਜੈਨ ਜੀ।
SHO Chohla ਸਾਹਿਬ ਜੀ।
ਹਾਂਜੀ ਜੀ।
ਸਰ, ਪੱਤਰਕਾਰ ਸੋਨੂੰ ਫਤਿਹਾਬਾਦ ਗੱਲ ਕਰ ਰਿਹਾ ਜੀ। ਇਹ ਸਰ ਜਿਹੜਾ ਚੰਬਾ ਕਲਾਂ ਕਤਲ ਹੋਇਆ ਜੀ ਨੌਜਵਾਨ ਦੀ ਗੋਲੀ ਮਾਰ ਕੇ, ਸਰ ਕੀ ਉਹਦੇ ਜੀ ਕਾਰਵਾਈ ਕੀਤੀ ਹੈ ਜੀ?
ਚੱਲ ਰਹੀ ਹੈ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਜੀ ਸਰ, ਪਰਿਵਾਰ ਦਾ ਕਹਿਣਾ ਹੈ ਕਿ ਜਿੰਨਾ ਚਿਰ ਦੋਸ਼ੀ ਅਰੈਸਟ ਨਹੀਂ ਹੁੰਦੇ ਤੇ ਅਸੀਂ ਸੰਸਕਾਰ ਨਹੀਂ ਕਰਾਂਗੇ।
ਅਸੀਂ ਤੇ ਰੇਡ ਕਰ ਰਹੇ ਹਾਂ ਜੀ, ਰੋਜ਼ ਹੀ ਹੁਣ ਵੀ ਕਰਦੇ ਆ, ਰੇਡ ਕਰਦੇ ਆ ਰਹੇ ਹਾਂ, ਪਰਿਵਾਰਾਂ ਲਈ ਆ ਰਹੇ ਹਾਂ ਫਿਰ।
ਜੀ ਜੀ।
police ਇਨਵੈਸਟੀਗੇਸ਼ਨ ਕਰ ਰਹੀ ਹੈ ਜੀ ਦਿਨ ਰਾਤ।
ਸਰ, ਤੁਹਾਡਾ ਪੱਖ ਲੈਣਾ ਸੀ, ਥਾਣੇ ਕਦੋਂ ਪਹੁੰਚ ਰਹੇ ਹੋ?
ਮੈਂ ਆ ਰਿਹਾ ਜੀ, ਆ ਰਿਹਾ, ਬਾਹਰ ਇਲਾਕੇ 'ਚ ਮੈਂ ਆ ਗਿਆ, ਆ ਗਿਆ।
ਠੀਕ ਹੈ ਸਰ, ਠੀਕ ਹੈ।